ਬੱਚਾ ਜਿਹੜਾ ਉਹ ਜੁਵੈਨਾਈਲ ਸੀ, ਸੋ ਲੱਗਦਾ ਵੀ ਕਿਤੇ ਨਾ ਕਿਤੇ ਨਾਬਾਲਿਗ ਬੱਚਿਆਂ ਨਾਲ
ਕਿਤੇ ਕਿਤੇ ਲੱਗਦਾ ਕਿ ਨਾਬਾਲਿਗ ਬੱਚਿਆਂ ਦੇ ਨਾਲ ਇੱਦਾਂ ਧੱਕਾ ਜਿਹੜਾ ਕੀਤਾ ਗਿਆ ਵਾ, ਗਲੀਆਂ 'ਚ ਘੁਮਾਇਆ ਗਿਆ ਉਹਨਾਂ ਨੂੰ?
ਦੇਖੋ, ਜਿਹੜਾ ਚਾਈਲਡ ਕਮਿਸ਼ਨ ਹੈ, ਉਹਦੀ ਬੱਚਿਆਂ ਦੇ ਰਾਈਟਸ ਦੀ ਰੱਖਿਆ ਕਰਨਾ ਚਾਈਲਡ ਕਮਿਸ਼ਨ ਦਾ ਕੰਮ ਹੈ ਜੀ। ਜਿਹੜਾ ਇੱਕ ਬੱਚਾ ਜੁਵੇਨਾਈਲ ਹੈ, ਉਸ ਬੱਚੇ ਦੀ ਇਹ ਹੈ ਕਿ ਉਹਨੂੰ ਅ, ਇੱਕ ਤਾਂ ਬੱਚਾ EMPLOY ਨਹੀਂ ਕਰ ਸਕਦੇ ਇੱਕ ਹੈਜ਼ਰਡਸ ਇੰਡਸਟਰੀ 'ਚ। ਉਹਦੀ ਇੱਕ ਐਸਓਪੀ ਬਣੀ ਹੋਈ ਹੈ ਜਿਹੜੀ ਕਿ ਲੇਬਰ ਡਿਪਾਰਟਮੈਂਟ ਕੋਲ ਹੁੰਦੀ ਹੈ। ਇਹ ਅਨਫੋਰਚੂਨੇਟ ਹੈ ਕਿ ਬੱਚੇ ਦੇ ਪੜ੍ਹਨ ਦੀ ਏਜ ਸੀਗੀ, ਉਹਨੂੰ ਅ, ਕੰਮ ਤੇ ਲਾਤਾ ਗਿਆ। ਕਿਸੇ ਮਜਬੂਰੀ ਨਾਲ ਘਰ ਤੇ ਕਿਸੇ ਨੇ ਬੱਚੇ ਘਰਦਿਆਂ ਲਾਤਾ ਹੋਏਗਾ, ਲੇਕਿਨ ਸਾਡੀ ਸੁਸਾਇਟੀ ਦੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਅਸੀਂ ਕਿਉਂ ਉਹਨੂੰ EMPLOY ਕਰੀਏ? ਉਹਨੂੰ ਪੜ੍ਹਨ ਲਿਖਣ ਦੀ ਏਜ ਹੈ, ਉਹਨੂੰ ਉਹ 'ਚ ਪੜ੍ਹਨ ਦੀਏ। ਬਾਕੀ ਜਿਹੜੀ ਇਹ ਘਟਨਾ ਹੈ, ਇਹ ਬੜੀ ਅਨਫੋਰਚੂਨੇਟ ਹੈ, ਬੈਡ ਹੈ। ਅ, ਬੜਾ ਰੋਂਗ ਪ੍ਰੈਸੀਡੈਂਟ ਸੈੱਟ ਕੀਤਾ ਇਹਨਾਂ ਨੇ ਕਿ ਵੀ ਚੋਰੀ ਕਰਨੀ ਹੈ ਤਾਂ ਆਪ ਕਿਸੇ ਨੇ ਕਰਤੀ ਤਾਂ ਆਪਣੇ ਆਪ ਹੀ ਉਹਦੀ ਤੁਸੀਂ ਸ- ਤੁਸੀਂ ਸਜ਼ਾ ਦੇ ਦਿਓ, ਤਾਲਿਬਾਨ ਤਾਲਿਬਾਨੀ ਇੱਕ ਹੁਕਮ ਚਲਾ ਦਿਓ। ਉਹ that is not acceptable. Indian Constitution is prime and Constitution ਦੀ ਚੱਲੇਗੀ ਔਰ we will ensure that the culprits are uh, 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 ਉਹਨਾਂ ਦੇ ਅਗੇਂਸਟ ਪੂਰਾ ਐਕਸ਼ਨ ਹੋਵੇ ਔਰ they are arrested and they are put behind the bar.
ਕੋਈ ਲੜਕੀਆਂ ਦੀ ਮਦਦ ਵੀ ਕੀਤੀ ਜਾਏਗੀ ਕਿਸੇ ਤਰ੍ਹਾਂ ਦੀ ਆਰਥਿਕ ਤੌਰ ਤੇ ਜਾਂ ਰਿਹੈਬ ਕਰਨ ਲਈ ਉਹਨਾਂ ਲਈ?
ਰਿਹੈਬਿਲਿਟੇਸ਼ਨ ਹੁੰਦੀ ਹੈ, ਬੱਚਿਆਂ ਦੀ ਤਾਂ ਜ਼ਰੂਰ ਹੁੰਦੀ ਹੈ, ਲੜਕੀਆਂ ਦੀ ਤਾਂ ਤੁਹਾਨੂੰ ਵੂਮਨ ਕਮਿਸ਼ਨ ਹੀ ਦੱਸੇਗਾ। ਬੱਚਿਆਂ ਦੀ ਹੁੰਦੀ ਹੈ, ਉਹਨੂੰ ਸਾਈਕੋਲੋਜੀਕਲ ਉਹਨਾਂ ਦੀ ਜਿਹੜੀ ਹੈ ਉਹ ਕੀਤੀ ਜਾਏਗੀ, ਕੰਸਲਟੈਂਸੀ ਦਿੱਤੀ ਜਾਏਗੀ ਉਹਨਾਂ ਨੂੰ। ਜੇ ਉਹਨੂੰ ਕੋਈ ਫਾਈਨੈਂਸ਼ੀਅਲ ਅਸਿਸਟੈਂਸ ਦੀ ਵੀ ਲੋੜ ਹੈ, ਜੇ ਉਹ ਫਾਈਨੈਂਸ਼ੀਅਲੀ ਵੀਕ ਨੇ ਤੇ ਉਹਨਾਂ ਦੀ ਪੈਨਸ਼ਨ ਤੱਕ ਵੀ ਲੱਗ ਸਕਦੀ ਹੈ, ਇਦਾਂ ਦੀ ਗੱਲ ਨਹੀਂ ਹੈ, ਲੇਕਿਨ but at the up to the up till the age of eighteen only.
Sir, ਤੁਹਾਡੇ ਕੋਲ ਕੋਈ ਡਾਟਾ ਇਸ ਤਰ੍ਹਾਂ ਦਾ ਆਇਆ ਜਿਹੜੇ ਬੱਚਿਆਂ ਨੂੰ ਫੈਕਟਰੀਆਂ 'ਚ ਕੰਮ ਕਰਾਇਆ ਜਾਂਦਾ? ਕਿੰਨਾ ਕੁ ਡਾਟਾ ਹੈ?
ਦੇਖੋ, ਆ ਜਿਹੜਾ ਮਹੀਨਾ ਹੈ, ਆ ਜਿਹੜਾ ਕੁਆਟਰ ਹੈ, ਇੱਕ ਦਸ ਦਸੰਬਰ, ਇੱਕ ਦਸ ਜਨਵਰੀ ਤੋਂ ਲੈ ਕੇ ਤੇ ਇਕੱਤੀ ਦਸੰਬਰ ਤੱਕ, ਇਹ ਵੈਸੇ ਹੀ ਨੈਸ਼ਨਲ ਇੱਕ ਪਖਵਾੜਾ ਮਨਾਇਆ ਜਾ ਰਿਹਾ ਹੈ, ਜਿਹਦੇ 'ਚ ਅਸੀਂ ਬੱਚਿਆਂ ਨੂੰ ਰੈਸਕਿਊ ਕਰਨਾ ਹੈ ਔਰ ਰੀਹੈਬਿਲਿਟੇਟ ਕਰਨਾ ਹੈ। ਰੈਸਕਿਊ ਐਂਡ ਰੀਹੈਬਿਲਿਟੇਸ਼ਨ ਦਾ ਜਿਹੜਾ ਚਾਈਲਡ ਲੇਬਰ ਦਾ, ਬੱਚੇ those who are in trouble, ਜੇ ਚਾਈਲਡ ਲੇਬਰ ਕਰ ਰਹੇ ਨੇ, ਇਹ ਇੰਡੀਆ ਭਰ ਵਿੱਚ, ਪੈਨ ਇੰਡੀਆ ਜਿਹੜਾ ਹੈਗਾ ਇਹ ਇਹ ਮਨਾਇਆ ਜਾ ਰਿਹਾ। ਤੇ ਇਹਦੇ ਵਿੱਚ ਦੇਖੋ, ਮੀਡੀਆ ਦੀ ਵੀ ਲੋੜ ਹੈ ਕਿ ਸਾਨੂੰ ਤੁਸੀਂ ਦੱਸੋ, ਇੱਥੇ ਆਫੀਸਰਸ ਨੇ, ਲੇਬਰ ਆਫੀਸਰਸ ਨੇ, ਉਹਨਾਂ ਨੂੰ ਤੁਸੀਂ ਕੰਪਲੇਂਟ ਕਰੋ ਕਿ ਤੁਹਾਡੇ ਮਾਧਿਅਮ ਤੋਂ ਮਿਲਣਾ, because ਸਰਕਾਰ ਜਾਂ ਇੰਸਟੀਟਿਊਸ਼ਨਸ ਜਾਂ ਕਮਿਸ਼ਨਸ ਇਕੱਲੇ ਕੁਝ ਨਹੀਂ ਕਰ ਸਕਦੇ। ਉਹ ਉਦੋਂ ਹੀ ਤੱਕ ਕੁਝ ਕਰ ਸਕਦੇ ਜਦ ਤੱਕ ਅ, ਆਮ ਆਵਾਮ ਜਨਤਾ ਉਹਨਾਂ ਨਾਲ ਹੈ।